ਰਾਜਸਥਾਨ ਦੇ ਝਾਲਾਵਾੜ ਜ਼ਿਲ੍ਹੇ 'ਚ ਬੇਹੱਦ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਸੜਕ ਹਾਦਸੇ ਨੇ 9 ਦੋਸਤਾਂ ਦੀ ਜਾਨ ਲੈ ਲਈ ਹੈ। ਦਰਅਸਲ ਇੱਕ ਟਰਾਲੇ ਅਤੇ ਵੈਨ ਵਿਚਾਲੇ ਟੱਕਰ ਹੁੰਦੀ ਹੈ। ਵੈਨ ਦੇ ਵਿੱਚ 10 ਦੋਸਤ ਸਵਾਰ ਸੀ, ਜਿਹੜੇ ਇੱਕ ਵਿਆਹ ਸਮਾਗਮ ਵੇਖ ਕੇ ਵਾਪਸ ਆਪੋ ਆਪਣੇ ਘਰਾਂ ਨੂੰ ਪਰਤ ਰਹੇ ਸੀ, ਤਾਂ ਉਦੋਂ ਹੀ ਇਸ ਵੈਨ ਦੀ ਟੱਕਰ ਟਰਾਲੇ ਦੇ ਨਾਲ ਹੋ ਜਾਂਦੀ ਹੈ। ਵੈਨ 'ਚ ਸਵਾਰ 10 ਜਣਿਆਂ 'ਚੋਂ 9 ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇੱਕ ਜਣੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਦਰਅਸਲ ਇਹ 10 ਦੇ 10 ਦੋਸਤ ਮੱਧ ਪ੍ਰਦੇਸ਼ ਦੇ ਡੁੰਗਰੀ ਖਿਲਚੀਪੁਰ 'ਚ ਇੱਕ ਵਿਆਹ ਵੇਖ ਕੇ ਵਾਪਸ ਆਪੋ ਆਪਣੇ ਘਰਾਂ ਨੂੰ ਪਰਤ ਰਹੇ ਸੀ, ਤਾਂ ਉਦੋਂ ਹੀ ਭੋਪਾਲ ਰੋਡ ਤੇ ਇਹ ਹਾਦਸਾ ਵਾਪਰ ਜਾਂਦਾ ਹੈ। ਜਿਵੇਂ ਹੀ ਪੁਲਿਸ ਤੱਕ ਇਹ ਜਾਣਕਾਰੀ ਪਹੁੰਚੀ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਨੇ ਜ਼ਖਮੀਆਂ ਨੂੰ ਵੈਨ ਚੋਂ ਬਾਹਰ ਕੱਢਿਆ, ਉਹਨਾਂ ਨੂੰ ਕਮਿਊਨਿਟੀ ਹੈਲਥ ਸੈਂਟਰ ਪਹੁੰਚਾਇਆ ਗਿਆ, ਜਿੱਥੇ ਪਹੁੰਚ ਕੇ ਡਾਕਟਰਾਂ ਨੇ 10 ਜਣਿਆਂ ਦੇ ਵਿੱਚੋਂ 9 ਜਣਿਆਂ ਨੂੰ ਮ੍ਰਿਤਕ ਐਲਾਨ ਦਿੱਤਾ ਕਿ 9 ਜਣਿਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਜਣੇ ਦਾ ਇਲਾਜ ਹੁਣ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਕੀਤਾ ਜਾ ਰਿਹਾ ਹੈ। ਹਾਦਸਾ ਕਲੇਰਾ ਕਸਬੇ ਇਹ ਹਾਦਸਾ ਉਦੋਂ ਵਾਪਰਿਆ ਜਦੋਂ 10 ਦੋਸਤ ਕਲੇਰਾ ਕਸਬੇ ਦੇ ਘਰੋਂ ਇੱਕ ਵਿਆਹ ਵੇਖ ਕੇ ਵਾਪਸ ਪਰਤ ਰਹੇ ਸੀ, ਤਾਂ ਉਦੋਂ ਹੀ NH 52 ਤੇ ਖੂਰੀ ਪਚੋਲਾ ਕਲੇਰਾ ਨੇੜੇ ਵੈਨ ਅਤੇ ਟਰਾਲੇ ਵਿਚਾਲੇ ਟੱਕਰ ਹੋ ਕੇ ਹਾਦਸਾ ਵਾਪਰ ਜਾਂਦਾ ਹੈ। ਹਾਦਸੇ ਦੇ ਵਿੱਚ 9 ਦੋਸਤਾਂ ਦੀ ਮੌਤ ਹੋ ਜਾਂਦੀ ਹੈ। ਇੱਕ ਨੂੰ ਹਸਪਤਾਲ ਦੇ ਵਿੱਚ ਇਸ ਵੇਲੇ ਭਰਤੀ ਕਰਵਾਇਆ ਗਿਆ ਹੈ, ਜਿਸ ਦਾ ਇਲਾਜ ਹੁਣ ਕੀਤਾ ਜਾ ਰਿਹਾ। ਹਾਦਸਾ ਬੇਹੱਦ ਭਿਆਨਕ ਸੀ, ਮ੍ਰਿਤਕਾਂ ਦੀ ਪਛਾਣ ਕਰਨਾ ਵੀ ਔਖਾ ਹੋਇਆ ਪਿਆ ਸੀ। ਜਿਸ ਵੇਲੇ ਹਾਦਸਾ ਵਾਪਰਿਆ ਤਾਂ ਟਰਾਲੀ ਚਾਲਕ ਨੂੰ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਉਸ ਦੇ ਕੋਲੋਂ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਆਖਿਰ ਗਲਤੀ ਕਿਸ ਦੀ ਸੀ, ਕਿਵੇਂ ਹਾਦਸਾ ਵਾਪਰਿਆ। ਤੇ ਜਿਨ੍ਹਾਂ 9 ਦੋਸਤਾਂ ਦੀ ਜਾਨ ਗਈ ਹੈ, ਉਹਨਾਂ ਦੇ ਵਿੱਚ ਇੱਕ ਰੋਹਿਤ 16 ਸਾਲ ਦਾ ਸੀ, ਯਾਨੀ ਕਿ 16 ਸਾਲ ਤੋਂ ਲੈ ਕੇ 33 ਸਾਲ ਦੇ ਨੌਜਵਾਨ ਜਿਹੜੇ ਇਸ ਵੈਨ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੀ ਜਾਨ ਚਲੀ ਗਈ ਹੈ। 16 ਤੋਂ 33 ਸਾਲ ਦੇ ਸੀ, ਕਿਸੇ ਦੀ ਉਮਰ 24 ਸਾਲ, ਕਿਸੇ ਦੀ 22 ਸਾਲ, 33 ਸਾਲ, 20 ਸਾਲ, 25 ਸਾਲ ਅਤੇ ਇੱਕ ਰੋਹਿਤ ਨਾਮ ਦਾ ਮੁੰਡਾ ਜਿਸ ਦੀ ਉਮਰ 16 ਸਾਲ ਦੱਸੀ ਜਾ ਰਹੀ ਹੈ। ਤੇ ਇਹਨਾਂ ਚੋਂ ਜਿਨ੍ਹਾਂ ਦੀ ਜਾਨ ਗਈ ਹੈ, ਉਹਨਾਂ ਚੋਂ 7 ਜਣੇ ਤਾਂ ਇੱਕੋ ਸ਼ਹਿਰ ਦੇ ਰਹਿਣ ਵਾਲੇ ਸੀ। ਦੋਸਤ ਦੱਸੇ ਜਾ ਰਹੇ ਨੇ ਸਾਰੇ ਕਿ ਸਾਰੇ ਦੇ ਸਾਰੇ ਦੋਸਤ ਸੀ ਤੇ ਇੱਕ ਵਿਆਹ ਵੇਖ ਕੇ ਵਾਪਸ ਪਰਤ ਰਹੇ ਸੀ, ਤਾਂ ਉਦੋਂ ਹੀ ਟਰਾਲੇ ਅਤੇ ਵੈਨ ਵਿਚਾਲੇ ਭਿਆਨਕ ਟੱਕਰ ਹੋ ਜਾਂਦੀ ਹੈ। 9 ਜਣਿਆਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਤੇ ਇੱਕ ਜਣੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।